ਦਰਸ਼ਕੋ, ਤੁਸੀਂ ਦੇਖ ਰਹੇ ਹੋ G Fast NEWS ਤੇ ਮੈਂ ਹਾਂ ਤੁਹਾਡਾ ਗਿੱਲ ਧਰਮਕੋਟੀ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਮੋਗੇ ਦੇ ਪਿੰਡ ਬੱਡੂਵਾਲ, ਜਿੱਥੇ ਕਿ ਧਰਮ ਪਰਿਵਰਤਨ ਨੂੰ ਲੈ ਕੇ ਵਿਵਾਦ ਹੋਇਆ ਹੈ। ਕਿਹੜੀਆਂ ਗੱਲਾਂ ਨੂੰ ਲੈ ਕੇ ਵਿਵਾਦ ਹੋਇਆ ਹੈ, ਉਹ ਵੀ ਤੁਹਾਡੀ ਸਾਰੀ ਗੱਲਬਾਤ ਕਰਾਂਗੇ। ਪਰ ਬਾਈ ਜੀ, ਅੱਜ ਤੁਸੀਂ ਪੱਤਰਕਾਰਾਂ ਨੂੰ ਸੱਦਿਆ, ਕੀ ਕਾਰਨ ਆ, ਕਾਹਤੋਂ ਸੱਦਿਆ?
ਸਤਿ ਸ਼੍ਰੀ ਅਕਾਲ ਜੀ। ਇਹ ਜੀ ਸਾਡੇ ਪਿੰਡ ਦੇ ਵਿੱਚ ਕੁਝ ਲੋਕ ਸ਼ਰਾਰਤੀ ਸੀਗੇ, ਜਿਨ੍ਹਾਂ ਨੇ ਸਾਡੇ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ। ਅਸੀਂ ਪੰਚਾਇਤ ਨੇ ਉਹਨਾਂ ਨੂੰ ਜਾ ਕੇ ਦੋ ਵਾਰੀ ਵਾਰਨਿੰਗ ਵੀ ਕੀਤੀ, ਇਹ ਕੰਮ ਨਾ ਕਰੋ ਤੁਸੀਂ। ਅਸੀਂ ਜਦੋਂ ਉਹਨਾਂ ਨੂੰ ਇਹ ਵਾਰਨਿੰਗ ਵੀ ਦਿੱਤੀ ਤਾਂ ਉਹ ਪੰਚਾਇਤ ਨੂੰ ਹੀ, ਜਦੋਂ ਅਸੀਂ ਕੱਲ੍ਹ ਵੀ ਗਏ ਉਹਨਾਂ ਦੇ ਘਰੇ, ਉਹ ਪੰਚਾਇਤ ਨੂੰ ਹੀ ਉਲਟਾ ਬੋਲੇ, ਕਹਿੰਦੇ ਜੋ ਤੁਸੀਂ ਕਰਨਾ ਕਰ ਲਓ। ਅਸੀਂ ਕਿਹਾ ਸਾਡੇ ਮਹਾਰਾਜ ਜੀ ਦੇ ਦਿਨ ਚੱਲਦੇ ਆ, ਅਸੀਂ ਤੁਹਾਨੂੰ ਵੀ ਮਾੜਾ ਚੰਗਾ ਨਹੀਂ ਕਹਿੰਦੇ, ਤੁਸੀਂ ਅੰਦਰ ਜੋ ਕਰਨਾ ਆਪਦਾ ਅੰਦਰ ਕਰੋ। ਠੀਕ ਆ। ਕੁਝ ਜਦੋਂ ਬੀਬੀਆਂ ਵੀ ਗਈਆਂ, ਸਾਡੇ ਨਗਰ ਦੇ ਵੀ ਸੀਗੇ ਲੋਕ ਇਕੱਠੇ ਹੋਏ ਸੀਗੇ, ਇਹਨਾਂ ਨੇ ਕਿਹਾ ਹੈ ਕਿ ਕਿਲੋ ਤੁਹਾਡੇ ਲੋਹਾ ਪਾਇਆ, ਤੁਹਾਡਾ ਕਿਹੜਾ ਗੁਰੂ ਆ? ਇਹਨਾਂ ਚੀਜ਼ਾਂ ਨੂੰ ਇਹ ਬਰਦਾਸ਼ਤ ਨਹੀਂ ਕਰ ਸਕੇ। ਇਹਨਾਂ ਨੇ ਉਹਨਾਂ ਦੇ ਗੇਟ ਮੂਹਰੇ ਧਰਨਾ ਵੀ ਲਾਉਣਾ ਸ਼ੁਰੂ ਕੀਤਾ।
ਜੀ।
ਇਹਨਾਂ ਨੇ ਵੀ ਕਿਸੇ ਵੀ ਸੰਗਤ ਦੇ ਵਿੱਚ, ਮੈਂ ਅੱਜ ਗੁਰਦੁਆਰੇ ਖੜ੍ਹ ਕੇ ਕਹਿਣਾ ਵੀ ਕੋਈ ਉਹਨਾਂ ਨੂੰ ਮਾੜਾ ਨਹੀਂ ਬੋਲਿਆ ਇਹ ਚੀਜ਼ ਤੇ ਵੀ।
ਫਿਰ ਕਰ ਦਿਓ ਕਿ ਤੁਹਾਡੇ ਗੁਰੂਆਂ ਨੂੰ ਕੀ ਮਾੜਾ ਬੋਲੇ ਆ?
ਇਹਨਾਂ ਨੇ ਜੀ ਕਿਹਾ ਕਿਲੋ ਕਿਲੋ ਤੁਹਾਡੇ ਲੋਹਾ ਪਾਇਆ ਜੀ।
ਜੀ।
ਇਦੋਂ ਪਹਿਲਾਂ ਥੋੜ੍ਹਾ ਜਿਹਾ ਚਿਰ ਹੋ ਗਿਆ, ਇਹਨਾਂ ਨੇ ਸਾਡੇ ਪਿੰਡ ਦੇ ਮੁੰਡੇ ਦੇ ਨਾਂ ਤੇ ਏਡੀ ਬਣਾ ਕੇ ਗੁਰੂ ਨਾਨਕ ਦੇਵ ਜੀ ਦੇ ਫੋਟੋ ਬਣਾ ਕੇ ਉਹਦੇ ਮੂੰਹ ਦੇ ਵਿੱਚ ਸਿਗਰਟ ਪਾਈ ਹੈ ਜੀ ਇਹਨਾਂ ਨੇ। ਸਾਡੇ ਸਾਰੇ ਨਗਰ ਨੂੰ ਪਤਾ। ਇਸ ਚੀਜ਼ ਦੇ ਉੱਤੇ ਸਾਡਾ ਨਗਰ ਇਹਨਾਂ ਦਾ ਬਾਈਕਾਟ ਕਰਦਾ, ਕਹਿੰਦਾ ਵੀ ਸਾਡਾ।
ਇੱਕ ਮਿੰਟ ਬਾਈ ਜੀ, ਤੁਸੀਂ ਬਾਈਕਾਟ ਕਰਨ ਲੱਗੇ ਹੋ, ਤੁਸੀਂ ਕਹਿੰਦੇ ਕਿ ਗੁਰੂ ਨਾਨਕ ਦੇਵ ਜੀ ਦੇ ਮੂੰਹ ਦੇ ਵਿੱਚ ਇੱਕ ਸਿਗਰਟ ਪਾਈ ਆ, ਕੀ ਉਹ ਕੋਈ ਕਿਤੇ ਪਰਚਾ ਵੀ ਦਰਜ ਹੋਇਆ ਕਿ ਝੂਠ ਹੀ ਮਾਰੀ ਜਾਂਦੇ ਹੋ?
ਬਿਲਕੁਲ ਜੀ, ਥਾਣੇ ਹੋਇਆ।
ਥਾਣੇ ਪਰਚਾ ਹੋਇਆ ਹੈ?
ਹਾਂਜੀ।
ਉਹ ਰਿਕਾਰਡ ਹੈਗਾ ਹੈ? ਮੈਂ ਕੋਈ ਕੈਮਰਾਮੈਨ ਨੂੰ ਬੇਨਤੀ ਕਰਾਂ ਕਿ ਇੱਧਰ ਨੂੰ ਸੰਗਤਾਂ ਲਈ ਕਰ ਦਿਓ। ਸੰਗਤੋ, ਜੇ ਤਾਂ ਵਾਕਿਆ ਗੱਲ ਸੱਚ, ਹੱਥ ਖੜ੍ਹਾ ਕਰਕੇ ਜੈਕਾਰਾ ਲਾ ਕੇ ਦੱਸੋ ਜੇ ਇਹ ਗੱਲ ਸੱਚ।
ਫੇਰ ਮਾਰ।
ਬੋਲੇ ਸੋ ਨਿਹਾਲ। ਬਾਈ ਜੀ, ਹੁਣ ਜਿਹੜਾ ਤੁਸੀਂ ਕਹਿੰਦੇ ਅਸੀਂ ਫੈਸਲਾ ਲੈਣ ਜਾ ਰਹੇ ਹਾਂ, ਕੀ ਫੈਸਲਾ ਲੈਣ ਜਾ ਰਹੇ ਹੋ? ਕੀ ਸਾਰਾ ਪਿੰਡ ਤੁਹਾਡੇ ਨਾਲ ਸਹਿਮਤ ਹੈ?
ਬਾਈ ਜੀ, ਸਾਡੀ ਸਾਰੀ ਪੰਚਾਇਤ ਨਾਲ ਆ, ਗ੍ਰਾਮ ਪੰਚਾਇਤ ਨਾਲ ਆ, ਸਾਡਾ ਸਾਰਾ ਪਿੰਡ ਨਾਲ ਆ।
ਜੀ, ਕੀ
ਅਸੀਂ ਫੈਸਲਾ ਇਹ ਲਵਾਂਗੇ, ਇਹਨਾਂ ਨਾਲ ਕੋਈ ਵੀ ਸਾਂਝ ਨਹੀਂ ਰੱਖੂਗਾ।
ਹਾਂਜੀ।
ਇਹਨਾਂ ਦੇ ਨਾਲ ਬੋਲੇ ਸੋ ਨਿਹਾਲ।
ਕੋਈ ਵੀ ਜੋ ਆ ਲੈਣ ਦੇਣ ਨਹੀਂ ਕਰੂਗਾ, ਕਹਿ ਰਹੇ ਹੋ।
ਕਰੂਗਾ ਜੀ।
ਜੇ ਅਗਰ ਕਰੇ ਤਾਂ ਫਿਰ ਕੀ ਹੋਏਗਾ?
ਉਸ ਨੂੰ ਡੰਨ ਪਾਇਆ ਜਾਊਗਾ ਤੇ ਨਾਲ ਹੀ ਉਹਦਾ ਜੋ ਕਰੰਸੀ ਦੇ ਤੌਰ ਤੇ ਉਹਦਾ ਨਾਂ ਲੈ ਕੇ ਬੋਲਿਆ ਜਾਊਗਾ, ਉਹਨੂੰ ਸਿੱਖ ਤੌਰ ਤੇ ਨਹੀਂ ਮੰਨਿਆ ਜਾਊਗਾ।
ਬਾਈ ਜੀ, ਅੱਗੇ ਇਲੈਕਸ਼ਨ ਆਉਣ ਵਾਲੇ ਆ, ਇਲੈਕਸ਼ਨ ਦੇ ਦਿਨਾਂ ਵਿੱਚ ਲੋਕਾਂ ਦੇ ਚਿਹਰੇ ਬਦਲ ਜਾਂਦੇ ਆ, ਗਿਰਗਟ ਵਾਂਗੂ ਰੰਗ ਬਦਲਦੇ। ਕਿਤੇ ਇਹ ਤਾਂ ਨਹੀਂ ਹੋਏਗਾ ਕਿ ਕੋਈ ਕਹੇ ਕਿ ਮੈਂ ਤਾਂ ਵੋਟਾਂ ਲੈਣੀਆਂ, ਵੋਟਾਂ ਲੈਣ ਦੇ ਲਾਲਚ 'ਚ ਉਹਨਾਂ ਨਾਲ ਫਿਰ ਮਿਲਾਪ ਕਰੇ? ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਨਾ ਤਾਂ ਸਾਨੂੰ ਕੋਈ ਵੋਟਾਂ ਦਾ ਲਾਲਚ ਆ, ਅਸੀਂ ਤਾਂ ਮਹਾਰਾਜ ਨੂੰ ਮੰਨਣ ਵਾਲੇ ਬੰਦੇ ਆ ਤੇ ਮਹਾਰਾਜ ਨੂੰ ਹੀ ਮੰਨਾਂਗੇ।
ਇਹ ਸਾਡੀ ਸਾਰੀ ਸੰਗਤ ਬੈਠੀ ਆ, ਇਹ ਇੱਕ ਵਾਰੀ ਸੋ ਨਿਹਾਲ ਦਾ ਜੈਕਾਰਾ ਜ਼ਰੂਰ ਛੱਡ ਦਿਓ ਕਿ ਸਾਨੂੰ ਵੋਟਾਂ ਦੀ ਕੋਈ ਲੋੜ ਨਹੀਂ, ਅਸੀਂ ਤਾਂ ਗੁਰੂ ਗੋਬਿੰਦ ਸਿੰਘ ਦੇ ਨਾਲ ਆ। ਬੋਲੇ ਬੋਲੇ ਸੋ ਨਿਹਾਲ।
ਬਾਈ ਜੀ, ਇੱਕ ਵਾਰੀ ਆਪਾਂ ਗੁਰੂ ਦੇ ਚਰਨਾਂ ਵਿੱਚ ਖੜੇ ਆ, ਇੱਕ ਵਾਰੀ ਜੈਕਾਰਾ ਲਾ ਕੇ ਵੀ ਦੱਸ ਦਿਓ ਤੇ ਵੈਸੇ ਵੀ ਜ਼ਬਾਨੀ ਦੱਸ ਦਿਓ ਕਿ ਜੋ ਗੱਲਾਂ ਕੀਤੀਆਂ ਤੁਸੀਂ ਸੱਚ ਕੀਤੀਆਂ ਏ।
ਜੋ ਗੱਲਾਂ ਕੀਤੀਆਂ ਮੈਂ ਤਾਂ ਬਾਈ ਸੱਚ ਕੀਤੀਆਂ ਤੇ ਸੱਚ ਹੀ ਕਹਿਣਾ, ਸਾਡੇ ਪਿੰਡ ਨੂੰ ਵੀ ਪਤਾ ਹੱਕ ਸੱਚ ਦੀ ਖਾਤਰ ਖੜਾ ਤੇ ਹੱਕ ਸੱਚ ਦੀ ਖਾਤਰ ਹੀ ਖੜੂੰਗਾ।
ਬਾਈ ਜੀ, ਤੁਸੀਂ ਇੱਕ ਗੱਲ ਕੀਤੀ ਆ, ਜ਼ਿਕਰ ਕੀਤਾ ਕਿ ਇਹ ਲੋਕਾਂ ਨੂੰ ਲਾਲਚ ਦੇ ਕੇ ਆਪਣੇ ਨਾਲ ਰਲਾਉਂਦੇ ਆ, ਕਿਹੋ ਜਿਹਾ ਲਾਲਚ ਦਿੰਦੇ ਆ, ਉਹਦੇ ਬਾਰੇ ਵੀ ਦੱਸੋ।
ਇਹ ਬੰਦਿਆਂ ਨੂੰ ਕਹਿੰਦੇ ਆ ਜੀ, ਜੇ ਕੋਈ ਬੰਦਾ ਅੰਗਹੀਣ ਆ ਜਾਂ ਕੋਈ ਬੰਦੇ ਨੂੰ ਕੋਈ ਕਿਸੇ ਵੀ ਕਿਸਮ ਦੀ ਬਿਮਾਰੀ ਆ, ਉਹਨੂੰ ਕਹਿੰਦੇ ਤੁਸੀਂ ਸਾਡੇ ਨਾਲ ਆਓ, ਸਾਡੇ ਧਰਮ 'ਚ ਰਹੋ, ਅਸੀਂ ਤੁਹਾਨੂੰ ਠੀਕ ਕਰਾਂਗੇ। ਇਸ ਦੀ ਇੱਕ ਅਸੀਂ ਉਸ ਚੀਜ਼ ਦੇ ਗਵਾਹ ਵੀ ਹਾਂ। ਸਾਡੇ ਪਿੰਡ ਬੰਦਾ ਇੱਕ ਹੈਂਡੀਕੈਪਟ ਆ, ਉਹਨੂੰ ਇਹਨਾਂ ਨੇ ਲਾਲਚ ਦਿੱਤਾ, ਉਹਦੇ ਮੁੰਡੇ ਨੂੰ ਵੀ ਇਹਨਾਂ ਨੇ ਕਿਹਾ ਤੁਸੀਂ ਆਓ, ਤੇਰੇ ਬਾਪੂ ਦੀਆਂ ਅਸੀਂ ਲੱਤਾਂ ਠੀਕ ਕਰ ਦਿਆਂਗੇ। ਬਾਕੀ ਇਹ ਸਿੱਖ ਧਰਮ ਦੇ ਬਾਰੇ ਵੀ ਗਲਤ ਪ੍ਰਚਾਰ ਕਰਦੇ ਆ। ਜਿਹੜੇ ਮਤਲਬ ਬੰਦੇ ਅੰਮ੍ਰਿਤਧਾਰੀ, ਉਹਨਾਂ ਨੂੰ ਕਹਿੰਦੇ ਕਿਲੋ ਕਿਲੋ ਲੋਹਾ ਪਾਈ ਫਿਰਦੇ ਆ, ਗੁਰੂਆਂ ਨੂੰ ਸ਼ੈਤਾਨ ਦੱਸਦੇ ਆ, ਗੁਰੂ ਘਰ ਜਾਓਗੇ ਤੁਹਾਨੂੰ ਇਹ ਹੋ ਜੂ, ਉਹ ਹੋ ਜਾਊਗਾ। ਇਹ ਕੋਈ ਗੁਰੂ ਨਹੀਂ ਹੁੰਦੇ, ਕੁਛ ਨਹੀਂ ਹੁੰਦੇ। ਇਹਦੇ ਬਾਰੇ ਸਾਡੇ ਗੁਰਦੁਆਰਾ ਸਾਹਿਬ ਦੇ ਬਾਬਾ ਜੀ ਵੀ ਗਏ ਸੀ, ਇਹਨਾਂ ਨੇ ਉਹਨਾਂ ਨੂੰ ਬੜੇ ਪਿਆਰ ਨਾਲ ਸਮਝਾਇਆ ਵੀ ਦੇਖੋ ਇਹ ਧਰਮ ਦਾ ਸਾਰਿਆਂ ਦਾ ਇੱਕੋ ਜਿਹਾ, ਸਾਰਿਆਂ ਦੀ ਖਾਤਰ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ। ਪਰ ਉਹਨਾਂ ਨੇ ਮਗਰੋਂ ਅੱਗੋਂ ਇਹ ਜਵਾਬ ਦਿੱਤਾ ਵੀ ਇਹ ਧਰਮ ਦਾ ਕੋਈ ਧਰਮ ਹੀ ਨਹੀਂ ਹੁੰਦਾ ਗਾ, ਧਰਮ ਤਾਂ ਐਵੇਂ ਲੋਕਾਂ ਦੇ ਬਣਾਏ ਹੋਏ ਆ, ਕੋਈ ਧਰਮ ਨਹੀਂ ਹੁੰਦਾ ਗਾ। ਜੋ ਸਾਡਾ ਹੈ, ਸਾਡਾ ਈਸੂ ਮੀਸੂ ਉਹ ਕੀ ਉਹਨੂੰ ਕਹਿੰਦੇ ਉਹੀ ਆ ਸਾਡਾ, ਹੋਰ ਕੋਈ ਨਹੀਂ ਗਾ, ਇਹ ਸਾਰੇ ਬਣਾਉਟੀ ਆ ਗੱਲਾਂ। ਇਹ ਸਾਡਾ ਜੋ ਪ੍ਰਭੂ ਆ ਉਹੀ ਜੋ ਕਰੂਗਾ ਉਹੀ ਕਰੂਗਾ। ਸਾਰਿਆਂ ਨੂੰ ਲੋਕਾਂ ਨੂੰ ਇਹ ਕਹਿੰਦੇ ਜੇ ਕੋਈ ਰਾਹ ਦੇ ਵਿੱਚ ਜਾਂਦਾ ਵੀ ਆ, ਉਹਨੂੰ ਵੀ ਇਹ ਕਹਿ ਕੇ ਕਹਿੰਦੇ ਆ ਇਹ ਕੋਈ ਫਾਇਦਾ ਨਹੀਂ ਆ ਗੁਰਦੁਆਰੇ ਜਾਣ ਦਾ, ਤੁਸੀਂ ਇੱਧਰ ਆਓ, ਤੁਹਾਨੂੰ ਸਾਰੇ ਕਿਸਮ ਦੀਆਂ ਸਹੂਲਤਾਂ ਵੀ ਮਿਲਣਗੀਆਂ, ਤੁਸੀਂ ਸਾਡੇ ਨਾਲ ਚੱਲੋ, ਜਲੰਧਰ ਚੱਲੋ, ਉੱਥੇ ਤੁਹਾਨੂੰ ਜੋ ਤੁਹਾਨੂੰ ਤੁਹਾਡੇ ਪੈਸੇ ਦੀ ਲੋੜ ਹੈ, ਕੁਛ ਵੀ ਹੈ, ਉਸ ਕਿਸਮ ਦੀਆਂ ਤੁਹਾਨੂੰ ਸਹੂਲਤਾਂ ਵੀ ਦਵਾਵਾਂਗੇ। ਬਾਕੀ ਜਿਹੜੀਆਂ ਤੁਹਾਨੂੰ ਬਿਮਾਰੀਆਂ ਉੱਥੋਂ ਠੀਕ ਹੋਣਗੀਆਂ। ਇਸ ਟਾਈਮ ਅਸੀਂ ਗਵਾਹ ਮੈਂ ਇੱਕ ਬੰਦਾ ਸਾਡੇ ਪਿੰਡੋਂ ਨੂੰ ਇਹਨਾਂ ਨੇ ਬਰਗਲਾਇਆ ਵਾ, ਜ਼ਿਮੀਂਦਾਰ ਹੈ, ਸਿੱਖ ਭਰਾ ਵਾ, ਉਹਨੂੰ ਇਹਨਾਂ ਨੇ ਕਿਹਾ ਤੈਨੂੰ ਅਸੀਂ ਤੇਰੀਆਂ ਲੱਤਾਂ ਠੀਕ ਕਰ ਦਾਂਗੇ।
ਬਾਈ ਜੀ, ਉਹਨਾਂ ਨੂੰ ਘਰੋਂ ਲੈ ਕੇ ਜਾਂਦੇ ਆ?
ਉਹਨਾਂ ਦੇ ਇਹ ਨਹੀਂ ਪਤਾ ਸੀ, ਦੇਖਿਆ ਨਹੀਂ ਉੱਥੇ। ਉਹ ਹਮੇਸ਼ਾ ਜਦੋਂ ਵੀ ਇਹਨਾਂ ਦਾ ਕੋਈ ਪ੍ਰੋਗਰਾਮ ਹੁੰਦਾ ਉੱਥੇ ਅਸੀਂ ਉਹਨਾਂ ਨੂੰ ਦੇਖਦੇ ਹਾਂ।
ਪਰ ਮੈਂ ਇੱਕ ਗੱਲ ਤੁਹਾਡੀ ਟੋਕ ਰਿਹਾ, ਮੈਂ ਇਹ ਗੱਲ ਤਾਂ ਕਹਿ ਰਿਹਾ ਕਿਉਂਕਿ ਮੈਂ ਵੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣ ਵਾਲਾ ਵਾਂ। ਅਸੀਂ ਵੀ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਖੜ ਕੇ, ਗੁਰੂ ਦੇ ਦਰਬਾਰ ਤੇ ਖੜ ਕੇ ਕਹੀਦਾ ਕਿ ਆਓ ਸਿੱਖ ਧਰਮ ਨਾਲ ਜੁੜੋ। ਜੋ ਆਪਦੇ ਚਰਚ ਵਿੱਚ ਕਹਿੰਦੇ ਤਾਂ ਕਹੀ ਜਾਣ, ਜੇ ਤਾਂ ਘਰੋਂ ਲੈ ਕੇ ਜਾਂਦੇ ਤਾਂ ਇਹ ਵੀ ਜ਼ਰੂਰ ਦੱਸੋ।
ਜੀ, ਉਹਨਾਂ ਦਾ ਮੁੰਡਾ ਵਾ, ਸਾਨੂੰ ਉਹ ਮੁੰਡੇ ਦੇ ਨਾਲ ਸਾਡੀ ਗੱਲ ਹੋਈ, ਅਸੀਂ ਕਿਹਾ ਵੀ ਤੂੰ ਕਿਸ ਤਰ੍ਹਾਂ ਆਇਆ ਸੀਗਾ? ਕਹਿੰਦਾ ਵੀ ਇਹਨਾਂ ਨੇ ਸਾਨੂੰ ਕਿਹਾ ਤੇਰੇ ਬਾਪੂ ਦੀਆਂ ਅਸੀਂ ਲੱਤਾਂ ਠੀਕ ਕਰ ਦਾਂਗੇ, ਤੁਸੀਂ ਸਾਡੇ ਕੋਲੇ ਆਇਆ ਕਰੋ। ਅਸੀਂ ਉਹਨਾਂ ਦੇ ਮੁੰਡੇ ਦੇ ਜ਼ਬਾਨੀ ਅਸੀਂ ਇਹ ਗੱਲ ਸੁਣੀ ਆ, ਲੇਕਿਨ ਉਹਨਾਂ ਨੂੰ ਅਸੀਂ ਦੇਖਦੇ ਚੰਗੀ ਤਰ੍ਹਾਂ, ਕਿਉਂਕਿ ਅਸੀਂ ਇਹ ਤਾਂ ਨਹੀਂ ਦੇਖਿਆ ਵੀ ਉਹਨਾਂ ਨੂੰ ਇਹਨਾਂ ਨੇ ਕਹਿੰਦੇ ਹੋਏ ਤਾਂ ਅਸੀਂ ਮੌਕੇ ਤੇ ਨਹੀਂ ਦੇਖਿਆ ਹੈਗਾ, ਕਿਉਂ ਗੁਰੂ ਘਰ ਖੜੇ ਹਾਂ, ਝੂਠ ਨਹੀਂ ਬੋਲਦੇ। ਪਰ ਉਹਦੇ ਮੁੰਡੇ ਨੇ ਸਾਨੂੰ ਇਹ ਜ਼ਰੂਰ ਗੱਲ ਕਹੀ ਹੈ, ਕਹਿੰਦਾ ਵੀ ਮੇਰੇ ਬਾਪੂ ਨੂੰ ਇਹਨਾਂ ਨੇ ਕਿਹਾ ਵਾ ਤੇਰੀਆਂ ਲੱਤਾਂ ਠੀਕ ਕਰ ਦਿਆਂਗੇ, ਤੈਨੂੰ ਤੁਰਨ ਲਾ ਦਿਆਂਗੇ। ਉਹ ਉੱਥੇ ਇਸ ਕਰਕੇ ਅਸੀਂ ਆਉਂਦੇ ਆ। ਮੇਰੇ ਵੀ ਨੱਕ ਤੇ ਸੱਟ ਲੱਗੀ ਆ, ਮੈਨੂੰ ਕਹਿੰਦੇ ਤੇਰੀ ਵੀ ਠੀਕ ਹੋ ਜਾਊਗੀ, ਇਸ ਤਰ੍ਹਾਂ ਕਰਕੇ ਅਸੀਂ ਇੱਥੇ ਆਉਂਦੇ ਆ। ਬਾਕੀ ਹੋਰ
ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਮਾਤਾ ਜੀ, ਕੀ ਨਾਂ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਹਰਜਿੰਦਰ ਕੌਰ, ਚੇਅਰਪਰਸਨ ਬੱਡੂਵਾਲ। ਹਾਂਜੀ, ਆਹ ਪਿੰਡ ਹੈ ਮੇਰਾ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਇੱਕ ਵਿਵਾਦ ਸ਼ੁਰੂ ਹੋਇਆ ਹੈ ਧਰਮ ਪਰਿਵਰਤਨ ਨੂੰ ਲੈ ਕੇ, ਕਿ ਜਿਹੜੇ ਕ੍ਰਿਸਚਨ ਲੋਕ ਆ ਉਹ ਸਾਡੇ ਲੋਕਾਂ ਦਾ ਧਰਮ ਪਰਿਵਰਤਨ ਕਰਾਈ ਜਾਂਦੇ ਆ, ਸਾਨੂੰ ਸਿੱਖ ਇਤਿਹਾਸ ਨਾਲ ਤੋੜ ਕੇ ਤੇ ਚਰਚ ਵਾਲੇ ਪਾਸੇ ਯਿਸੂ ਮਸੀਹ ਨਾਲ ਜੋੜੀ ਜਾਂਦੇ ਆ, ਕੀ ਕਹਿਣਾ ਚਾਹੁੰਦੇ ਹੋ?
ਹਾਂਜੀ, ਹਾਂਜੀ। ਹਾਂਜੀ, ਅਸੀਂ ਇਸੇ ਕਰਕੇ ਹੀ ਸਾਨੂੰ ਉਹਨਾਂ ਤੇ ਇਤਰਾਜ਼ ਆ ਵੀ ਸਾਡੇ ਧਰਮ ਨੂੰ ਕਿਉਂ ਉਹ ਆਪਦੇ ਪ੍ਰਚਾਰ ਕਰ ਕਰਕੇ ਨਾਲ ਜੋੜਦੇ ਆ। ਪਹਿਲਾਂ ਉਹੀ ਬੀਬੀ ਜਿਹੜੀ ਹਰਜਿੰਦਰ ਕੌਰ ਉਹਨਾਂ ਦੀ ਹੈਗੀ ਆ ਚਰਚ ਨੂੰ ਮੰਨਣ ਵਾਲੀ, ਸਾਡੇ ਨਾਲ ਗੁਰੂ ਸਾਹਿਬ ਦੇ ਘਰੇ ਜਾ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੀ ਸੀ। ਫਿਰ ਇਹਨਾਂ ਨੂੰ ਕੋਈ ਹੋਰ, ਫੇਰ ਹੋਰ, ਅੱਜ ਆ ਚੌਥਾ ਇਹਨਾਂ ਦਾ ਮਸਲਾ ਹੈ ਜਿਹੜਾ ਇਹ ਹਰ ਇੱਕ ਵਾਰੀ ਧਰਮ ਬਦਲਦੇ ਆ। ਕਦੇ ਬਾਘੇ ਵਾਲੇ ਜਾਂਦੀ ਬੀਬੀ ਕੋਈ ਮਾਤਾ ਨੂੰ ਮੰਨਣ ਵਾਲੀ, ਕਦੇ ਕੋਈ, ਕਦੇ ਕੋਈ। ਆਹ ਹੁਣ ਇਹਨਾਂ ਦਾ ਚੌਥਾ ਜਿਹੜਾ ਕਿ ਯਿਸੂ ਮਸੀਹ ਜਿਹਨੂੰ ਇਹ ਹੁਣ ਮੰਨਣ ਲੱਗੇ ਆ। ਤੇ ਘਰ ਘਰ ਜਾ ਕੇ ਇਹ ਕਹਿੰਦੇ ਕਿ ਸਾਡੇ ਕੋਲ ਆਓ, ਅਸੀਂ ਤੁਹਾਡਾ ਆਹ ਇਲਾਜ ਕਰਾਵਾਂਗੇ, ਆਹ ਕਰਾਂਗੇ। ਤੇ ਉਹ ਜਿਹੜੀਆਂ ਬੀਬੀਆਂ ਸਾਡੀਆਂ ਆ ਬੈਠੀਆਂ, ਪੱਪੂ ਦੇ ਘਰ ਵਾਲੀ ਕੁੜੀ ਦਾ ਨਾਂ ਸੁਵਿੰਦਰ, ਉਹਨੂੰ ਵੀ ਇਹਨਾਂ ਨੇ ਆਣ ਕੇ ਕਿਹਾ ਵੀ ਤੁਸੀਂ ਸਾਡੇ ਕੋਲ ਆਓ, ਤੇ ਉਹਨਾਂ ਨੇ ਇਹੀ ਬੋਲਿਆ ਵੀ ਅਸੀਂ ਨਹੀਂ ਜਾਣਾ, ਅਸੀਂ ਗੁਰਦੁਆਰਾ ਸਾਹਿਬ ਜਾਂਦੇ, ਸਾਡਾ ਇਹੀ ਧਰਮ ਆ। ਇਹ ਕਹਿੰਦੀ ਇਹ ਧਰਮ ਤੁਹਾਡਾ ਕਿਹਨੇ ਬੁਲਾਇਆ? ਅੱਧਾ ਅੱਧਾ ਕਿਲੋ ਪਾ ਕੇ ਲੋਹਾ ਤੇ ਲੱਕਾਂ ਨਾਲ ਤੁਸੀਂ ਬੰਨੀ ਫਿਰਦੀਆਂ। ਤੇ ਇਹ ਸਾਨੂੰ ਇਹਦੀਆਂ ਗੱਲਾਂ ਜਿਹੜੀਆਂ ਸਾਡੇ ਤੋਂ ਬਰਦਾਸ਼ਤ ਨਹੀਂ ਹੁੰਦੀਆਂ।
ਸਾਡੇ ਗੁਰੂਆਂ ਦਾ ਜੋ ਇਤਿਹਾਸ ਆ ਉਹ ਬਹੁਤ ਲੰਬਾ ਇਤਿਹਾਸ ਆ, ਬੜੀਆਂ ਕੁਰਬਾਨੀਆਂ ਹੈ, ਬੜੀਆਂ ਸ਼ਹੀਦੀਆਂ ਹੈ।
ਹਾਂਜੀ।
ਪਰ ਕਿਤੇ ਨਾ ਕਿਤੇ ਮੈਨੂੰ ਇੰਜ ਲੱਗਦਾ ਵੀ ਜਿਵੇਂ ਪ੍ਰਚਾਰ ਦੀ ਆਪਣੇ ਲੋਕਾਂ ਨੂੰ ਬਹੁਤ ਜ਼ਿਆਦਾ ਜ਼ਰੂਰਤ ਆ, ਤਾਂ ਹੀ ਤਾਂ ਇੱਧਰੋਂ ਟੁੱਟ ਕੇ ਦੂਜੇ ਪਾਸੇ ਜਾਂਦੇ, ਨਹੀਂ ਤਾਂ ਸਿੱਖ ਦਾ ਕੀ ਮਤਲਬ ਕਿ ਆਪਦੇ ਗੁਰੂ ਨੂੰ ਛੱਡ ਕੇ ਦੂਜੇ ਪਾਸੇ ਜਾਵੇ।
ਹਾਂਜੀ, ਸਾਡੇ ਬਾਬਾ ਜੀ ਬਹੁਤ ਸੁਲਝੇ ਹੋਏ ਆ, ਗੁਰਦੁਆਰਿਆਂ ਵਿੱਚ ਪ੍ਰਚਾਰ ਹੁੰਦਾ, ਪਰ ਇਹੋ ਜਿਹੇ ਲੋਕ ਜਿਹੜੇ ਉਹ ਗੁਰਦੁਆਰਿਆਂ ਵਿੱਚ ਆਉਂਦੇ ਹੀ ਨਹੀਂ, ਤੇ ਉਹ ਜਿਨ੍ਹਾਂ ਨੂੰ ਗੁੰਮਰਾਹ ਕਰਦੇ ਉਹਨਾਂ ਨੂੰ ਵੀ ਨਹੀਂ ਆਉਣ ਦਿੰਦੇ। ਗੁਰਦੁਆਰਿਆਂ ਵਿੱਚ ਤਾਂ ਇਹ ਪ੍ਰਚਾਰ ਹੁੰਦਾ ਵੀ ਆਓ ਤੇ ਆਹ ਆਪਣਾ ਸਿੱਖਾਂ ਤੇ ਧਰਮਾਂ ਤੇ ਆਹ ਗੱਲਾਂ ਬਾਤਾਂ ਸੁਣਾਉਂਦੇ, ਲੈਕਚਰ ਕਰਦੇ ਆ, ਪਰ ਇਹ ਲੋਕ ਉਹਨਾਂ ਨੂੰ ਨੇੜੇ ਆਪ ਹੀ ਨਹੀਂ ਆਉਣ ਦਿੰਦੇ ਤੇ ਨਾ ਉਹ ਆਉਂਦੇ ਆ। ਤੇ ਬਾਕੀ ਜਿਹੜੇ ਸਾਡੇ ਗੁਰੂ ਸਾਹਿਬ ਤੇਗ ਬਹਾਦਰ ਸੀ, ਉਹਨਾਂ ਨੇ ਜਾ ਕੇ ਦਿੱਲੀ ਵਿੱਚ ਸੀਸ ਦਿੱਤਾ। ਇਹਨਾਂ ਦੇ ਜੰਜੂ ਲਹਿੰਦੇ ਉਹਨਾਂ ਨੇ ਬਚਾਏ ਸੀ। ਉਹ ਜੰਜੂ ਕਿਹਨਾਂ ਦੇ ਸੀ? ਉਹ ਇਹਨਾਂ ਦੇ ਹੀ ਸੀਗੇ, ਨਾ ਕਿ ਉਹ ਸਾਡੇ ਸਿੱਖ ਧਰਮ ਦੇ ਸੀ। ਪਰ ਸਾਡੇ ਗੁਰੂਆਂ ਨੇ ਤਾਂ ਫੇਰ ਵੀ ਉੱਥੇ ਜਾ ਕੇ ਸੀਸ ਦਿੱਤਾ। ਪਰ ਸਾਡੇ ਵਿੱਚੋਂ ਇਹ ਕਹਿੰਦੇ ਆ ਇਹ ਉਹਨਾਂ ਨੇ ਕਿਉਂ ਦਿੱਤਾ, ਕੀ ਕੁਰਬਾਨੀ? ਇਹ ਵੀ ਕੁਰਬਾਨੀ ਨੂੰ ਉਹ ਕੁਰਬਾਨੀ ਨਹੀਂ ਸਮਝਦੇ। ਪਰ ਸਾਨੂੰ ਇਹਨਾਂ ਗੱਲਾਂ ਦਾ ਰੋਸ ਬਹੁਤ ਜ਼ਿਆਦਾ ਹੈ।
ਮਾਤਾ ਜੀ, ਜਿਸ ਤਰ੍ਹਾਂ ਕਿ ਲੋਕਾਂ ਨੇ ਜੈਕਾਰੇ ਲਾਏ, ਹੱਥ ਖੜੇ ਕੀਤੇ ਕਿ ਅਸੀਂ ਇਹਨਾਂ ਦਾ ਬਾਈਕਾਟ ਕਰ ਦੇਣਾ ਹੈ, ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਵਾਕਿਆ ਇਹਨਾਂ ਦਾ ਬਾਈਕਾਟ ਕਰ ਰਹੇ ਹੋ?
ਹਾਂਜੀ, ਬਿਲਕੁਲ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਨਿਹਾਲ। ਹਾਂ,
ਮੈਂ ਪੁੱਛੂੰਗਾ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਨਾਮ ਵੀਰ ਦਾ?
ਮੈਂ ਜਗਤਾਰ ਸਿੰਘ।
ਜਗਤਾਰ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ?
ਮੈਂ ਸਾਡਾ ਗਵਾਂਢੀ ਆ ਉਹ।
ਜੀ। ਕੌਣ ਜੀ, ਕੌਣ ਕੌਣ ਗੁਆਂਢੀ ਆ?
ਬਲਵੀਰ ਸ਼ਰਮਾ।
ਜੀ।
ਜਿਹੜਾ ਯਿਸੂ ਮਸੀਹ ਨੂੰ ਮੰਨਦਾ।
ਜੀ।
ਮੇਰਾ ਭਤੀਜਾ 9 ਸਾਲ ਦਾ।
ਜੀ। ਜੀ।
ਉਹ ਨਾ ਤੁਰਦਾ ਨਾ ਉਹ ਬੋਲਦਾ।
ਜੀ।
ਮੰਜੇ ਤੇ ਆ।
ਜੀ।
ਸਾਨੂੰ ਬਾਹਲਾ ਨਹੀਂ ਤਾਂ 100 ਵਾਰ ਕਹਿ ਹਟੇ ਵੀ ਸਾਡੀ ਚਰਚ 'ਚ ਆਓ, ਇਹ ਤੁਰਨ ਲੱਗ ਜੂਗਾ, ਇਹ ਬੋਲਣ ਲੱਗ ਜੂਗਾ, ਇਹ ਉਹ ਹੋ ਜੂਗਾ। ਅਸੀਂ ਨਹੀਂ ਗਏ।
ਜੀ।
ਅਸੀਂ ਤਾਂ ਬਾਬੇ ਨਾਨਕ ਨੂੰ, ਬਾਬੇ ਨੂੰ ਮੰਨਦੇ ਆ ਬਸ। ਉਹ ਪ੍ਰੈਸ਼ਰ ਹੀ ਨਾ ਪਾਉਂਦੇ ਆ ਲੋਕਾਂ ਨੂੰ, ਕਰੀ ਜਾਂਦੇ ਆ।
ਜੀ।
ਗੁੰਮਰਾਹ ਕਰਦੇ ਆ ਸਾਨੂੰ ਬਹੁਤ। ਕਹਿੰਦਾ ਸਾਡਾ ਜਮਾਂ ਬਾਰ ਨਾ ਬਾਰ ਸਾਹਮਣੇ, ਪਰ ਅਸੀਂ ਨਹੀਂ ਇਸ ਕੰਮ ਨੂੰ ਮੰਨਦੇ। ਇੰਨਾ ਗੁੰਮਰਾਹ ਕਰਦੇ ਆ। ਇੱਕ ਸਾਡੇ ਪਿੰਡ ਬੁੜੀ ਜਾਣ ਲੱਗੀ ਸੀ, ਉਹ ਇੱਕ ਹੀ ਚੌਂਕੀ ਜਾ ਕੇ ਦੂਜੀ ਵਾਰ ਮਰ ਗਈ।
ਜੀ।
ਆ ਢੋਲਕੀ ਢੋਲਕੀ ਢੋਲਕੀ।
ਇੱਕ ਵਾਰ ਗਈ, ਦੂਜੀ ਵਾਰ ਉਹ ਮਰ ਗਈ।
ਪਰ ਅੱਜ ਤੁਸੀਂ ਉਹਨਾਂ ਲੋਕਾਂ ਦਾ ਬਾਈਕਾਟ ਕਰ ਰਹੇ ਹੋ। ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਕਿ ਤੁਸੀਂ ਵੀ ਉਹਨਾਂ ਦਾ ਵਾਕਈ ਬਾਈਕਾਟ ਕਰ ਰਹੇ ਹੋ?
ਮੈਂ ਕਿਹਾ ਪੂਰਾ ਬਾਈਕਾਟ।
ਬੋਲੇ ਸੋ ਨਿਹਾਲ।
ਉਹਦੀ ਚੱਕੀ ਲਾਈ ਆ।
ਜੀ।
ਅੱਗੇ ਹੀ ਦਾਣਾ ਉੱਥੇ ਪਿਹਾਈਦਾ ਸੀ। ਕੱਲ੍ਹ ਹੀ ਮੈਂ ਚਾਰ ਗੱਟੇ ਮਿਰਚ ਦੀ ਚੱਕੀ ਤੇ ਰੱਖ ਕੇ ਗਿਆ।
ਜੀ, ਠੀਕ।
ਇਹ ਜਿਹੜਾ ਪਦਾਰੀ ਬਣਿਆ ਫਿਰਦਾ, ਇਹਦੀ ਆਪਦੀ ਲੱਤ 'ਚ ਪੀੜ ਪੈਣ ਲੱਗੀ ਤੇ ਮੋਗੇ ਇਲਾਜ ਕਰਵਾਇਆ ਇਹਨੇ।
ਜੀ।
ਜੇ ਇਹਦੇ ਕੋਲ ਸ਼ਕਤੀ ਤਾਂ ਆਪਦੇ ਘਰੇ ਇਲਾਜ ਕਰਦਾ।
ਜੀ ਬਾਈ ਜੀ, ਹੋ ਸਕਦਾ ਪਿੰਡ ਵਾਲੇ, ਤੁਸੀਂ ਬਹੁਤ ਵਧੀਆ ਬੋਲੇ, ਹੋ ਸਕਦਾ ਪਿੰਡ ਵਾਲੇ ਤੁਹਾਨੂੰ ਕੱਲ੍ਹ ਨੂੰ ਸਰਪੰਚ ਖਿਲਾਰ ਦੇਣ। ਇਹ ਤਾਂ ਨਹੀਂ ਵੋਟਾਂ ਲੈਣ ਦੇ ਮਾਰੇ ਫੇਰ ਉੱਥੇ ਜਾਓਗੇ?
ਮੈਂ ਸਾਰੀ ਉਮਰ ਸਰਪੰਚ ਰਹਿਣਾ, ਆਪਾਂ ਬਣਨਾ ਹੀ ਨਹੀਂ। ਆਪਾਂ ਨੰਬਰਦਾਰ ਵੱਜਦੇ ਆ। ਸਰਪੰਚ ਦਾ 5 ਸਾਲ ਆ, ਮੈਂ ਸਾਰੀ ਉਮਰ ਨੰਬਰਦਾਰ ਰਹਿਣਾ।
ਓਕੇ ਜੀ, thank you, thank you ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਦਾ?
ਅਜੈਬ ਸਿੰਘ ਜੀ।
ਅਜੈਬ ਸਿੰਘ ਜੀ, ਕਿਹੜਾ ਪਿੰਡ ਹੈ?
ਆਹ ਬੱਡੂਵਾਲ ਜੀ।
ਬੱਡੂ ਵਾਲੀ ਹੈ। ਅਜੈਬ ਸਿੰਘ ਜੀ, ਅੱਜ ਤੁਹਾਡੇ ਪਿੰਡ ਵਿੱਚ ਬਹੁਤ ਵੱਡਾ ਵਿਵਾਦ ਹੋ ਚੁੱਕਾ ਹੈ ਧਰਮ ਪਰਿਵਰਤਨ ਨੂੰ ਲੈ ਕੇ ਕਿ ਕ੍ਰਿਸਚੀਅਨ ਲੋਕ ਤੁਹਾਡੇ ਲੋਕਾਂ ਨੂੰ ਵਰਗਲਾ ਕੇ ਆਪਣੇ ਨਾਲ ਜੋੜਦੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਅਸੀਂ ਇਹ ਕਹਿਣਾ ਚਾਹੁੰਦੇ ਆ, ਇਹਨਾਂ ਬਾਬਤ ਸਾਡੇ ਗੁਰੂ ਨੇ ਸੀਸ ਦਿੱਤਾ ਦਿੱਲੀ ਜਾ ਕੇ ਚਾਂਦਨੀ ਚੌਕ ਵਿੱਚ।
ਜੀ।
ਦਿੱਤਾ ਕਿ ਨਹੀਂ ਗੁਰੂ ਤੇਗ ਬਹਾਦਰ ਨੇ? ਇਹ ਸਾਨੂੰ ਅੱਜ ਮਾੜਾ ਗੁਰੂ ਨੂੰ ਮਾੜਾ ਕਹਿ ਰਹੇ ਆ, ਅਸੀਂ ਸਹਾਰ ਨਹੀਂ ਸਕਦੇ, ਸਹਾਰ ਨਹੀਂ ਸਕਦਾ ਸਾਡੇ। ਅਸੀਂ ਇਹ ਗੱਲ ਨੂੰ ਸਹਾਰ ਨਹੀਂ ਸਕਦੇ ਜੀ। ਤੁਸੀਂ ਬਾਕੀ ਅੱਗੇ ਗੱਲ, ਇਹ ਵੋਟਾਂ ਬਾਰੇ ਕਹੀ ਆ, ਵੋਟਾਂ ਛੱਡ ਰਹੀਆਂ, ਗੁਰੂ ਗ੍ਰੰਥ ਸਾਹਿਬ ਨਹੀਂ ਛੱਡ ਸਕਦੇ ਜੀ।
ਜੀ।
ਸਾਡਾ ਅਸਲੀ ਪਿਤਾ ਇਹ ਆ।
ਜੀ।
ਵੋਟਾਂ ਹੋਣ ਦਾ ਮਸਲਾ, ਸਾਨੂੰ ਕੋਈ ਵੋਟਾਂ ਦਾ ਮਸਲਾ ਨਹੀਂ, ਕੋਈ ਬਣ ਜੇ, ਕੋਈ ਹਾਰ ਜੇ, ਕੋਈ ਜਿੱਤ ਜੇ, ਸਾਨੂੰ ਸਿਰਫ ਗੁਰੂ ਗ੍ਰੰਥ ਸਾਹਿਬ ਮਸਲਾ ਜੀ, ਜਿਹੜਾ ਪਿਓ ਮੰਨਿਆ ਗਿਆ ਸਾਡਾ।
ਜੀ।
ਹਾਂਜੀ।
ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਹੈ ਵੀਰ ਦਾ?
ਅਰਵਿੰਦਰ ਸਿੰਘ ਜੀ।
ਕਿਹੜਾ ਪਿੰਡ ਹੈ?
ਬੱਡੂਵਾਲ।
ਬੱਡੂਵਾਲ। ਵੀਰ ਜੀ, ਕੀ ਕਹਿਣਾ ਚਾਹੁੰਦੇ ਕ੍ਰਿਸਚੀਅਨ ਲੋਕਾਂ ਬਾਰੇ? ਮੈਂ ਸੁਣਿਆ ਵੀ ਤੁਹਾਡੀ ਆਈਡੀ ਤੋਂ ਇੱਕ ਗਲਤ ਵੀਡੀਓ ਪਾਈ ਗਈ ਸੀ ਸਾਡੇ ਗੁਰੂਆਂ ਬਾਰੇ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਜਿਹੜੇ ਕ੍ਰਿਸਚਨ ਨੂੰ ਮੰਨਣ ਲੱਗੇ ਆ ਜੀ, ਜਿਹੜਾ ਇੱਕ ਹੀ ਘਰ ਆ ਸਾਡੇ ਪਿੰਡ 'ਚ, ਇਹਨੇ ਸਭ ਤੋਂ ਪਹਿਲਾਂ ਅਟੈਕ ਮੇਰੇ ਤੇ ਕੀਤਾ।
ਜੀ।
ਇਹਨੇ ਫੇਸਬੁੱਕ ਤੇ ਮੇਰੇ ਨਾਮ ਦੀ ਆਈਡੀ ਬਣਾਈ, ਉਹਦੇ ਵਿੱਚ ਦੋਨੇ ਕੰਟੈਕਟ ਨੰਬਰ ਵੀ ਮੇਰੇ ਪਏ। ਪਹਿਲਾਂ ਤਾਂ ਇਹਨੇ ਪਿੰਡ ਦੇ ਲੋਕਾਂ ਨੂੰ ਗਾਲਾਂ ਕੱਢੀਆਂ।
ਜੀ।
ਉਹ ਸਾਰੇ ਪੁੱਛਣ ਤੇ ਪਤਾ ਲੱਗ ਗਿਆ ਵੀ ਮੈਂ ਨਹੀਂ ਕੱਢੀਆਂ।
ਜੀ।
ਫਿਰ ਇਹਨੇ ਆਈਡੀ ਦੇ ਵਿੱਚ ਗੁਰੂ ਸਾਹਿਬਾਂ ਬਾਰੇ, ਸਾਹਿਬਜ਼ਾਦਿਆਂ ਬਾਰੇ, ਉਦੋਂ ਵੀ ਆ ਸ਼ਹੀਦੀ ਦਿਨ ਚੱਲਦੇ ਸੀ।
ਜੀ।
ਉਦੋਂ ਬਹੁਤ ਮੰਦਾ ਚੰਗਾ ਬੋਲਿਆ, ਉਹਦੀ ਮੈਂ ਸਾਈਬਰ ਕ੍ਰਾਈਮ 'ਚ ਰਿਪੋਰਟ ਦਿੱਤੀ।
ਜੀ।
ਫਿਰ ਸਾਨੂੰ ਪਤਾ ਲੱਗਾ ਕਿ ਇਹ ਬੰਦੇ ਨੇ ਆਈਡੀ ਬਣਾਈ ਹੈ।
ਜੀ।
ਉਦੋਂ ਬਾਅਦ ਇਹ 'ਤੇ ਪਰਚਾ ਦਰਜ ਹੋਇਆ ਜੀ। ਉਹ ਪਰਚਾ ਦਰਜ ਹੋਣ ਤੋਂ ਬਾਅਦ ਫਿਰ ਕੇਸ ਚੱਲਦਾ ਰਿਹਾ।
ਕੇਸ ਚੱਲਦਾ ਰਿਹਾ।